ਭਾਰਤ ਇੱਕ ਮੂਰਖ ਲੋਕਾਂ ਦਾ ਦੇਸ਼ ਹੈ। ਇੱਥੇ ਅਨਪੜ੍ਹਾਂ ਨਾਲੋਂ ਜ਼ਿਆਦਾ ਮੂਰਖ ਪੜ੍ਹੇ ਲਿਖੇ ਲੋਕ ਹਨ, ਜੋ ਵੋਟ ਪਾਉਣ ਤੋਂ ਬਾਅਦ ਆਪਣੀਆਂ ਉਂਗਲਾਂ 'ਤੇ ਲੱਗੇ ਨਿਸ਼ਾਨ ਦੀਆਂ ਫੋਟੋਆਂ ਸੋਸ਼ਲ ਮੀਡੀਆ 'ਤੇ ਲੋਕਾਂ ਨਾਲ ਸਾਂਝੀਆਂ ਕਰਦੇ ਹਨ। ਪਰ ਇਹਨਾਂ ਮੂਰਖਾਂ ਦੇ ਟੋਲੇ ਨੂੰ ਇਹ ਨਹੀਂ ਪਤਾ ਕਿ ਸਾਡੀਆਂ ਉਂਗਲਾਂ 'ਤੇ ਨਿਸ਼ਾਨ ਇਸ ਕਰਕੇ ਲਗਾਇਆ ਜਾਂਦਾ ਹੈ ਕਿ ਭਾਰਤ ਦੇ ਲੋਕ ਬੇਈਮਾਨ ਹਨ ਅਤੇ ਇਹ ਦੁਬਾਰਾ ਆ ਕੇ ਕਿਸੇ ਹੋਰ ਦੀ ਵੋਟ ਪਾ ਜਾਂਦੇ ਹਨ ਅਤੇ ਇਹ ਯਕੀਨ ਕਰਨ ਦੇ ਕਾਬਲ ਨਹੀਂ ਹਨ। ਹੋਰ ਵਧੀਆ ਦੇਸ਼ਾਂ 'ਚ ਇਹ ਨਿਸ਼ਾਨ ਨਹੀਂ ਲਗਾਇਆ ਜਾਂਦਾ, ਕਿਉਂਕਿ ਉੱਥੋਂ ਦੇ ਲੋਕ ਇਮਾਨਦਾਰ ਹਨ ਅਤੇ ਉਦੋਂ ਦੀ ਚੋਣ ਕਮਿਸ਼ਨ ਉਹਨਾਂ 'ਤੇ ਯਕੀਨ ਕਰਦੀ ਹੈ। ਪਰ ਸਾਡੇ ਪੜ੍ਹੇ ਲਿਖੇ ਗਵਾਰ ਲੋਕ ਜੋ ਆਪਣੇ ਬੇਈਮਾਨ ਹੋਣ ਦਾ ਸਬੂਤ ਸ਼ਰੇਆਮ ਲੋਕਾਂ ਨੂੰ ਵਿਖਾ ਕੇ ਖੁਸ਼ ਹੁੰਦੇ ਹਨ।